मनुख ਦੇ પ્રાਣਾ ਦੇ ਵਿੱਚ ਇਹ ਬਹੁਤ ਗਹਿਰੀ ਪਿਆਸ ਹੈ ਕਿ ਮੇਰਾ ਜਨਮ ਕਦੋਂ ਹੋਇਆ ਸਮਾਜ ਨੀਤੀ اور ਜੋਤਿਸ਼ ਜਨਮ ਦੀ ਅਹਿਮੀਅਤ ਨੂੰ ਮੰਨਦਾ ਹੈ ਗਰਭ ਕਾਲ ਤੋਂ ਜਿਸ ਦਿਨ ਬੱਚੇ ਨੇ ਬਾਹਰ ਪ੍ਰਵੇਸ਼ ਕੀਤਾ ਹੈ ਉਸੇ ਨੂੰ ਹੀ ਸਮਾਜ ਤੇ ਨੀਤੀ ਜਨਮ ਮੰਦੀ ਹੈ ਜਨਮ ਦਿਨ ਮੰਦੀ ਹੈ ਜੋਤਿਸ਼ ਉਸੇ ਨੂੰ ਜਨਮ ਮੰਨ ਕੇ ਜਨਮ ਕੁੰਡਲੀ ਬਣਾਉਂਦਾ ਹੈ ਜਦ ਕੇ ਗਹਿਰਾਈਆਂ ਚ ਉਤਰੇ ਮਹਾਪੁਰਸ਼ ਆਤਮਾ ਅਧਿਆਤਮਿਕ ਤਲ ਦੀ ਉਚੀਆਂ ਬੁਲੰਦੀਆਂ ਨੂੰ ਛੋਣ ਵਾਲੇ ਸੰਤ ਜਨ ਉਹਨਾਂ ਨੇ ਇਸ ਜਨਮ ਨੂੰ ਜਨਮ ਹੀ ਨਹੀਂ ਮੰਨਿਆ ਇਹ ਜੀਵਨ ਕੁੰਡਲੀ ਤੇ ਹੋ ਸਕਦੀ ਹੈ ਜਨਮ ਕੁੰਡਲੀ ਨਹੀਂ ਇਹ ਜੀਵਨ ਕਥਾ ਤੇ ਹੋ ਸਕਦੀ ਹੈ ਜਨਮ ਕਥਾ ਨਹੀਂ ਜਨਮ ਤੇ ਉਦੋਂ ਹੋਇਆ ਜਦੋਂ ਗਰਭ ਦੇ ਵਿੱਚ ਪ੍ਰਵੇਸ਼ ਹੋਇਆ ਜੀਵਨ ਉਦੋਂ ਆਰੰਭ ਹੋਇਆ ਜਦ ਗਰਭ ਤੋਂ ਬਾਹਰ ਆਇਆ ਤੋਂ ਬਾਹਰ ਦੀ ਸਾਰੀ ਕਥਾ ਜੀਵਨ ਕਥਾ ਹੈ ਅੰਦਰ ਦੀ ਸਾਰੀ ਕਥਾ ਜਨਮ ਕਥਾ ਹੈ ਜੀਵਨ ਕਥਾ ਹਰ ਇੱਕ ਦੇ ਭਿੰਨ-ਭਿੰਨ ਹੋ ਸਕਦੀ ਹੈ ਵੱਖ-ਵੱਖ ਹੋ ਸਕਦੀ ਹੈ ਹਰ ਇੱਕ ਦਾ ਸੁਭਾਵਕ ਰੂਪ ਰੰਗ ਵੱਖ ਫਿਰ ਘਰੇਲੂ ਮਾਹੌਲ ਵੱਖ ਸੰਸਕਾਰ ਵੱਖ ਔਰ ਤਰ੍ਹਾਂ-ਤਰ੍ਹਾਂ ਦੀ ਸੱਭੇਤਾ ਸੰਸਕ੍ਰਿਤੀ ਅਲਗ-ਅਲਗ ਉਸ ਦੇ ਚ ਜਿਹੜਾ ਪਾਲਨ ਤੇ ਪੋਸ਼ਣ ਹੋਇਆ ਹੈ ਤਾਂ ਹਰ ਇੱਕ ਦਾ ਬਚਪਨਾ ਕੁਝ ਵੱਖ ਕਥਾ ਰੱਖ ਸਕਦਾ ਹੈ ਹਰ ਇੱਕ ਦੀ ਜਵਾਨੀ ਕਿਸੇ ਹੋਰ ਧਾਰਾ ਦੇ ਚ गतिम ते हर इक दी बृदावस्था कुछ अपनी कथा रखदी होए तो भिन्न-भिन्न कथा माने हर इक ਦੇ ਜੀਵਨ ਦੀਆਂ ਲੇਕਿਨ ਜਨਮ ਕਥਾ ਸਭ ਦੀ ਇੱਕ ਹੈ ਮਨੁੱਖਾ ਮਾਤਰ ਦੀ ਇੱਕ ਹੈ ਚਾਹ ਉਹ ਕੋਈ ਆਵਤਾਰੀ ਪੁਰਸ਼ ਹੈ ਚਾਹ ਕੋਈ ਦਾਰਸ਼ਨਿਕ ਹੈ ਫਿਲਾਸਫਰ ਹੈ ਚਾਹ ਉਹਦਾ ਜੀਵਨ ਮੂੜਤਾ ਵਿੱਚ ਬਤੀਤ ਹੋਇਆ ਹੈ ਪਰ ਜਨਮ ਸਾਰਿਆਂ ਦਾ ਇੱਕੋ ਜਿਹਾ ਹੈ ਜਨਮ ਕਥਾ ਸਾਰਿਆਂ ਦੀ ਇੱਕੋ ਹੀ ਹੈ ਹੈਰਾਨਗੀ ਹੋਵੇਗੀ ਜਗਤ ਦੇ ਵਿੱਚ ਮਨੁੱਖੀ ਤਲ ਦੇ ਉੱਤੇ ਇਤਨੀ ਭਿੰਨਤਾ ਇਤਨਾ ਭਿੰਨ ਭਿੰਨ ਆਚਰਨ ਇਤਨੇ ਭਿੰਨ ਭਿੰਨ ਵਿਚਾਰ ਇਤਨੀਆਂ ਭਿੰਨ ਭਿੰਨ ਕਿਰਿਆਵਾਂ ਤੇ ਫਿਰ ਜਨਮ ਕਥਾ ਇੱਕ ਹਾਂ ਧਰਮ ਕਹਿੰਦਾ ਹੈ ਜਨਮ ਕਥਾ ਸਾਰਿਆਂ ਦੀ ਇੱਕ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹ ਜਨਮ ਕਥਾ ਲਿਖੀ ਹੈ ਸਾਰੇ ਮਨੁੱਖ ਮਾਤਰ ਦੀ ਹਰ ਮਨੁੱਖ ਦੀ ਔਰ ਅੱਜ ਜੋ ਜੀਵਨ ਲੈ ਕੇ ਆ ਰਹੇ ਨੇ ਅਰਬਾਂ ਖਰਬਾਂ ਸਾਲ ਤੋਂ ਹੋ ਗੁਜ਼ਰਿਆ ਹੈ ਜਿਹੜੇ ਜੀਵ ਨੇ ਅਗਾਂ ਜਿਹੜੇ ਆਉਣ ਵਾਲੇ ਨੇ ਇਹ ਸਭ ਦੀ ਜੀਵਨ ਕਥਾ ਹੈ। ਵਾਸਤਵਿਕ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਦੇਚ ਭੂਤ ਭਵਿਸ਼ ਤੇ ਵਰਤਮਾਨ ਦੇ ਜਿਤਨੇ ਪ੍ਰਾਣੀ ਨੇ ਸਭ ਦੀ ਕਥਾ ਵਿੱਚੇ ਦੇ ਦਿੱਤੀ ਹੈ। ਔਰ ਹੈਰਾਨਗੀ ਹੋਵੇਗੀ ਇਸ ਕਥਾ ਦੇਚ ਆਉਣ ਵਾਲਾ ਯੁੱਗ ਕਿਸ ਤਰ੍ਹਾਂ ਆਵੇਗਾ। ਇਸ ਅੱਜ ਦੀ ਕਥਾ ਦੇਚ ਬੀਤਾ ਹੋਇਆ ਯੁੱਗ ਕਿਸ ਤਰ੍ਹਾਂ ਆਵੇਗਾ। ਇਹ ਅਸੀਂ ਗੁਰੂ ਨਾਨਕ ਦੀ ਬਾਣੀ ਤੋਂ ਹੀ ਰੋਸ਼ਨੀ ਲਈਏ ਤੇ ਉਸੇ ਰੋਸ਼ਨੀ ਤੋਂ ਹੀ ਇਸ ਬਾਣੀ ਨੂੰ ਜੋ ਹੈ ਸਮਝੀਏ। ਇਸ ਬਾਣੀ ਦਾ ਸਰਲੇਖ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਰੱਖਿਆ ੴ ਸਤਿਗੁਰ ਪ੍ਰਸਾਦਿ ਸ੍ਰੀ ਰਾਗ ਮੱਲਾ ਪਹਿਲਾ ਪਹਿਲੇ ਦਿਨ ਦੇ ਚਾਰ ਪਹਿਰ ਹੁੰਦੇ ਨੇ ਰਾਤ ਦੇ ਵੀ ਚਾਰ ਪਹਿਰ ਜੀਵਨ ਦੇ ਖੰਡ ਵੀ ਚਾਰ ਨੇ ਜੀਵਨ ਦੇ ਪਹਿਰੇ ਵੀ ਚਾਰ ਨੇ ਬ੍ਰਿਧਾਵਸਤਾ ਜਵਾਨੀ ਬਚਪਨਾ ਤੇ ਗਰਭਕਾਲ ਅਕਸਰ ਜਿਨ੍ਹਾਂ ਨੇ ਵੀ ਜਨਮ ਕਥਾ ਲਿਖੀ ਹੈ ਉਹ ਜਨਮ ਕਥਾ ਨਹੀਂ ਜੀਵਨ ਕਥਾ ਹੈ ਜਨਮ ਕਥਾ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੋ ਹੈ ਲਿਖ ਰਹੇ ਨੇ ਆਪ ਫਰਮਾਨ ਕਰਦੇ ਨੇ ਪਹਿਲੇ ਪਹਿਰੇ ਰਹਿਣ ਕੇ ਵਣ ਜਾ ਰਿਹਾ ਮਿੱਤਰਾ ਹੁਕਮ ਪਿਆ ਗਰਵਾਸ ਪ੍ਰਭੂ ਦਾ ਹੁਕਮ ਪ੍ਰਭੂ ਦੀ ਬਣਾਈ ਹੋਈ ਮਰਿਆਦਾ ਨਿਯਮਾਵਲੀ ਦੇ ਮੁਤਾਬਕ ਤੇਰਾ ਗਰਭ ਦੇ ਵਿੱਚ ਜੋ ਇਹ ਪ੍ਰਵੇਸ਼ ਹੋਇਆ ਬਸ ਇਹੀ ਜਨਮ ਹੈ ਗਰਭ ਕੇਰਾ ਮਿਲਿਆ ਜਿਸ ਤਰ੍ਹਾਂ ਦੇ ਪੂਰਬਲੇ ਸੰਸਕਾਰ ਸਨ ਜਿਸ ਤਰ੍ਹਾਂ ਦਾ ਸੂਖਸ਼ਮ ਢਾਂਚਾ ਸੀ ਹਰ ਤਰ੍ਹਾਂ ਦੇ ਸੂਖਸ਼ਮ ਸਰੀਰ ਖਲਾ ਵਿੱਚ ਘੁੰਮ ਰਹੇ ਨੇ ਅਤੇ ਹਰ ਵਕਤ ਗਰਭ ਧਾਰਨ ਦੀ ਸਹੂਲਤ ਵੀ ਮੌਜੂਦ ਹੈ ਹਰ ਵਕਤ ਗਰਭ ਦੇਚ ਧਾਰਨ ਹੋ ਸਕੇ ਇਸ ਸੂਖਸ਼ਮ ਸਰੀਰ ਅਵਸਰ ਮੌਜੂਦ ਨੇ ਉਪਲਬਧ ਨੇ ਪ੍ਰithvi ਦੇ ਉੱਤੇ ਪਰ ਜੈਸੇ ਪਾਣੀ ਨਿਵਾਣ ਦੀ ਤਰਫ ਜਾਂਦਾ ਹੈ ਸੂਖਸ਼ਮ ਸਰੀਰ ਦੀ ਨਿਵਾਣ ਕੀ ਹੈ ਜੈਸੇ ਉਸਦੇ ਸੰਸਕਾਰ ਨੇ ਤੇ ਜਿਸ ਗਰਭ ਦੇਚ ਉਸਨੇ ਪ੍ਰਵੇਸ਼ ਕਰਨਾ ਉਹ ਮਾਂ ਵੀ ਉਸੇ ਸੰਸਕਾਰ ਦੀ ਮਲਕੀਅਤ ਰੱਖਦੀ ਹੋਵੇ ਹੂ ਬੋ ਉਸ ਦੇ ਕੋਲ ਉਹੀ ਸੰਸਕਾਰ ਹੋਣ ਇਹ ਕਹਾਵਤ ਬੜੀ ਸੋਹਣੀ ਹੈ ਕਿ ਰਿਸ਼ੀਆਂ ਦੇ ਘਰ ઋષਿ ਪੈਦਾ ਹੁੰਦੇ ਨੇ ਸੰਤਾਂ ਦੇ ਘਰ ਸੰਤ ਪੈਦਾ ਹੁੰਦੇ ਨੇ ਅਕਸਰ ਚੋਰਾਂ ਦੇ ਘਰ ਚੋਰ ਪੈਦਾ ਹੁੰਦੇ ਨੇ ਇੱਕ ਚੋਰ ਮਾਨੇ ਇੱਕ ਚੋਰ ਸੂਖਸ਼ਮ ਸਰੀਰ ਲਈ ਜੀਵਨ ਉਸ ਨੂੰ प्रदान हो सके मिल सके सहायता की मदद की थी इंज कह लो एक चोर दी दूसरे चोर ने मदद की थी एक संत है पवित्र सूक्ष्म ढांचा है दार्शनिक है फिलोसफर है वो जगत आ सके जीवन पा सके कोई दार्शनिक ਕੋਈ ਫਿਲਾਸਫਰ ਕੋਈ ਸੰਤ ਕੋਈ ਪਾਵਨ ਪਵਿੱਤਰ ਮਾ ਉਸ ਲਈ ਸਹਾਰਾ ਬਣਦੀ ਐਵੇਂ ਨਹੀਂ ਬਾਬੇ ਫਰੀਦ ਨੇ ਕਹਿ ਦਿੱਤਾ ਤਿੰਨ ਧਨ ਜਣੇ ਦੀ ਮਾ ਆਏ ਸਫਲ ਸੇ ਧਨਤਾ ਦੇ ਯੋਗ ਹੈ ਉਹ ਮਾਂ ਪੂਜਣ ਯੋਗ ਦੇ ਹੈ ਉਹ ਮਾਂ ਸਤਕਾਰਣ ਯੋਗ ਹੈ ਉਹ ਮਾਂ ਜਿਸ ਦੇ ਰਾਹੀ ਉਹ ਆਇਆ ਹੈ ਜਗਤ ਦੇ ਚ ਜਿਸ ਦਾ ਜੀਵਨ ਧਨ ਧਨ ਹੈ ਜਿਸ ਦਾ ਜੀਵਨ ਦੂਜਿਆਂ ਲਈ ਪ੍ਰੇਰਣਾ ਦਾ ਬਾਇਸ ਬਣਿਆ ਹੈ ਜਿਸ ਦਾ ਜੀਵਨ ਵਾਕਈ ਅੰਧੇਰੀ ਰਾਤ ਦੇ ਵਿੱਚ ਇੱਕ ਜਲਦਾ ਹੋਇਆ ਦੀਵਾ ਹੈ ਜਿਸ ਤੋਂ ਮੁਸਾਫਰ ਰੋਸ਼ਨੀ ਲੈ ਰਹੇ ਨੇ ਔਰ ਮਦਦ ਜੋ ਹੈ ਲੈ ਰਹੇ ਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਜਿਸ ਤਰ੍ਹਾਂ ਦਾ ਹੁਕਮ ਜਿਸ ਤਰ੍ਹਾਂ ਦਾ ਸੂਖਸ਼ਮ ਸਰੀਰ ਜਿਸ ਤਰ੍ਹਾਂ ਦੇ ਉਸਦੇ ਸੰਸਕਾਰ ਸਨ ਉਸ ਤਰ੍ਹਾਂ ਦਾ ਉਸਨੇ ਗਰਭ ਧਾਰਨ ਕਰ ਲਿਆ ਖਲਾ ਸੂਖਸ਼ਮ ਸਰੀਰਾਂ ਨਾਲ ਭਰਿਆ ਹੋਇਆ ਹੈ ਔਰ ਗਰਭ ਧਾਰਨ ਹੋ ਸਕੇ ਇਸ ਤਰ੍ਹਾਂ ਦੀ ਸੌਲਿਅਤ ਅੱਠੇ ਪੈਰ ਧਰਤੀ ਤੇ ਮੌਜੂਦ ਹੈ ਇੰਜ ਕਹਿ ਲਓ ਗਰਭ ਦੀ ਅਵਸਥਾ ਨਾਲ ਧਰਤੀ ਭਰੀ ਪਈ ਹੈ ਸੂਖਸ਼ਮ ਸਰੀਰਾਂ ਨਾਲ ਖਲਾ ਭਰਿਆ ਪਿਆ ਹੈ ਬ੍ਰਹਿਮੰਡ ਭਰਿਆ ਪਿਆ ਹੈ ਇਸ ਧਰੀ ਕੇ ਨਾਲ ਇਹ ਜੀਵਨ ਚੱਲ ਰਿਹਾ ਹੈ ਜਨਮ ਚੱਲ ਰਿਹਾ ਹੈ। ਔਰ ਬਿਨਾ ਰੁਕੇ ਚੱਲ ਰਿਹਾ ਹੈ ਔਰ ਬੜੀ ਗਤੀ ਦੇ ਨਾਲ ਚੱਲ ਰਿਹਾ ਹੈ। ਲੱਖਾਂ ਮਨੁੱਖੀ ਬੱਚੇ ਰੋਜ਼ ਜੀਵਨ ਪਾ ਰਹੇ ਨੇ। ਔਰ ਲੱਖਾਂ ਸੂਖਸ਼ਮ ਢਾਂਚੇ ਰੋਜ਼ ਗਰਭ ਦੇ ਵਿੱਚ ਪ੍ਰਵੇਸ਼ ਕਰ ਰਹੇ ਨੇ। ਰੋਜ਼ ਉਹਨਾਂ ਨੂੰ ਜਨਮ ਮਿਲ ਰਿਹਾ ਹੈ। ਦੋ ਤਰ੍ਹਾਂ ਦੇ ਢਾਂਚੇ ਖਲਾਦ ਦੇ ਲੰਬੇ ਸਮੇਂ ਤੱਕ ਰੁਕੇ ਰਹਿੰਦੇ ਨੇ ਇੱਕ ਤੇ ਉਹ ਜੋ ਸੂਖਮ ਢਾਂਚਾ অতি ਪਵਿੱਤਰ ਹੈ অতি ਪਵਿੱਤਰ ਹੈ ਬੜੀ ਪਵਿੱਤਰਤਾ ਦੇ ਨਾਲ ਉਸਨੇ ਪਿਛਲਾ ਜੀਵਨ ਬਤੀਤ ਕੀਤਾ ਹੋਵੇ ਪਰ ਮੋਕਸ਼ ਗਤੀ ਪ੍ਰਾਪਤ ਨਾ ਹੋ ਸકી ਹੋਵੇ ਜੀਵਨ ਨੇ ਸਾਥ ਨਾ ਦਿੱਤਾ ਹੋਵੇ ਵਿਚਾਰ ਹੀ ਅੰਤ ਹੋ ਗਿਆ ਹੋਵੇ ਸਾਧਨਾ ਸਫਲ ਨਾ ਹੋਈ ਹੋਵੇ ਤਾਂ ਐਸਾ ਜਿਹੜਾ ਸੂਖਮ ਢਾਂਚਾ ਹੈ ਉਹ ਲੰਬੀ ਉਡੀਕ ਦੇ ਚ ਰਹਿੰਦਾ ਹੈ ਕਿਉਂਕਿ ਕੋਈ ਬਹੁਤ ਹੀ ਪਾਵਨ ਮਾਂ ਚਾਹੀਦੀ ਹੈ ਉਹਨੂੰ ਜਗਤ ਦੇ ਚ ਆਉਣ ਵਾਸਤੇ ਉਹਦੇ ਜਨਮ ਲਈ ਕੋਈ ਬੜਾ ਪਵਿੱਤਰ ਗਰਭ ਚਾਹੀਦਾ ਹੈ ਦੂਸਰਾ ਖਲਾ ਦੇ ਚ ਉਹ ਸੂਖਸ਼ਮ ਸਰੀਰ ਲੰਬੇ ਸਮੇਂ ਤੱਕ ਰਹਿੰਦਾ ਹੈ ਜੋ અત્યੰਤ ਮਲਹੀਨ ਗੰਦਾ ਗਲਾਜ਼ਤ ਨਾਲ ਭਰੇ ਹੋਇਆ ਕੁਦਾਇਆ ਕਠੋਰ ਜ਼ੁਲਮਤ ਨਾਲ ਭਰੇ ਹੋਇਆ ਸਭ ਔਗਣ ਹੀ ਔਗਣ ਇਹਨੂੰ ਵੀ ਲੰਬੀ ਉਡੀਕ ਕਰਨੀ ਪੈਂਦੀ ਹੈ ਇਹਨੂੰ ਵੀ ਜਨਮ ਪ੍ਰਾਪਤ ਕਰਨ ਲਈ ਗਰਭ ਪ੍ਰਾਪਤ ਕਰਨ ਲਈ ਕੋਈ ਡਾਇਣ ਮਾਂ ਕੋਈ ਦੁਸ਼ਟ ਮਾਂ ਕੋਈ ਕਸਾਇਣ ਮਾਂ ਕੋਈ ਕਠੋਰ ਮਾਂ ਚਾਹੀਦੀ ਹੈ ਵਾਕਈ ਕੁਝ ਐਸੇ ਵੀ ਬੂਟੇ ਨੇ ਜੋ ਬੰਜਰ ਧਰਤੀਆਂ ਦੇ ਛੇ ਪਨਪ ਦੇਣੇ ਐ ਐਸੀਆਂ ਮਾਵਾਂ ਐਸੇ ਸੂਖਸ਼ਮ ਸਰੀਰ ਲਈ ਸਹਾਰਾ ਬਣਦੀਆਂ ਨੇ ਪਰ ਜਗਤ ਦੇ ਵਿੱਚ ਹਮੇਸ਼ਾ ਆਮ ਪੱਧਰ ਦੀਆਂ ਮਾਵਾਂ ਹੀ ਮੌਜੂਦ ਰਹਿੰਦੀਆਂ ਨੇ ਐਸੀ ਮਾਂ ਜੋ ਪ੍ਰਹਿਲਾਦ ਨੂੰ ਜਨਮ ਦੇ ਸਕੇ ਦਰੋ ਨੂੰ ਜਨਮ ਦੇ ਸਕੇ ਰਾਮ ਨੂੰ ਜਨਮ ਦੇ ਸਕੇ ਕ੍ਰਿਸ਼ਨ ਨੂੰ ਜਨਮ ਦੇ ਸਕੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਸ ਦੇ ਰਾਹੀ ਆ ਸਕਣ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਸ ਦੇ ਰਾਹੀ ਜੀਵਨ ਪਾ ਸਕਣ ਸੰਸਾਰ ਦੇਤੇ ਇਸ ਤਰ੍ਹਾਂ ਦੀਆਂ ਮਾਵਾਂ ਹਰ ਵਕਤ ਨਹੀਂ ਆਉਂਦੀਆਂ ਕਦੀ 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 ਪਰ ਸੰਸਾਰ ਦੇ ਵਿੱਚ ਹਰ ਵਕਤ ਐਸੀਆਂ ਮਾਵਾਂ ਵੀ ਨਹੀਂ ਜਿਹਦੇ ਰਾਹੀਂ ਹਲਾਕੂ ਜਨਮ ਲੈ ਸਕੇ ਚੰਗੇ ਸਾਂ ਜਨਮ ਲੈ ਸਕੇ ਦਰਯੋਧਨ ਜਨਮ ਲੈ ਸਕੇ ਜਾਂ ਫਿਰ ਕੰਸ ਜਨਮ ਲੈ ਸਕੇ ਹਰਨਾਕਸ਼ ਜਨਮ ਲੈ ਸਕੇ ਇਹਦੇ ਲਈ ਕੋਈ ਬਹੁਤ ਦੁਸ਼ਟ ਮਾਂ ਚਾਹੀਦੀ ਹੈ ਕੋਈ ਬੜੀ ਕਠੋਰ ਹਿਰਦੇ ਦੀ ਮਾਂ ਚਾਈਦੀ ਹੈ ਇਹ ਕਿਸ ਤਰ੍ਹਾਂ ਦੇ ਸੂਖਸ਼ਮ ਡਾਂਚੇ ਨੂੰ ਜਨਮ ਦੇਣੀ ਇਸ ਵਾਸਤੇ ਅਗਰ ਪੁੱਤਰ ਭੈੜਾ ਹੈ ਮਾੜਾ ਹੈ ਤੋ ਦੇਖੇ ਉਂਗਲਾ ਮਾਂ ਤੇ ਉੱਠ ਜਾਂਦੀ ਹੈ ਨੇ ਲੋਕੀ ਕਹਿ ਦਿੰਦੇ ਨੇ ਲਾਣਤ ਹੈ ਤੇਰੀ ਜਨਨੀ ਨੂੰ ਫਿਟਕਾਰ ਹੈ ਤੇਰੀ ਮਾਂ ਨੂੰ ਕਿਉਂ ਬੁਰਾ ਕੀਤਾ ਹੈ ਪੁੱਤਰ ਨੇ ਫਿਟਕਾਰ ਮਾਂ ਨੂੰ ਕਿਉਂ ਹੈ बुराई ਨੂੰ ਜਨਮ ਦੇਣ ਦੇ ਵਿੱਚ ਉਹ ਸਹਾਇਕ ਹੋਈ ਹੈ ਮਦਦਗਾਰ ਹੋਈ ਹੈ ਇਹ ਬੁਰੀ ਚੇਤਨਾ ਜਗਤ ਦੇ ਚ ਆ ਸਕੇ ਜੀਵਨ pa ਸਕੇ ਉਸਨੇ ਮਦਦ ਕੀਤੀ ਹੈ ਉਹ ਦਵਾਰ ਬਣੀ ਹੈ ਬੁराई ਸੰਸਾਰ ਦੇ ਚ ਆ ਸਕੇ ਇਹ ਮਾਂ ਇੱਕ ਰਸਤਾ ਬਣੀ ਹੈ ਇੱਕ ਦਵਾਰ ਬਣੀ ਹੈ ਅਗਰ ਸੰਸਾਰ ਦੇ ਚ ਗਾਹੇ ਬਗਾਹੇ ਜਾਂ ਚੇਤ ਅਚੇਤ ਅਵਸਥਾ ਦੇ ਚ ਇਹ ਜੋ ਉਂਗਲਾਂ ਮਾਂ ਤੇ ਉੱਠ ਜਾਂਦੀਆਂ ਨੇ ਐਵੇਂ ਨਹੀਂ ਉੱਠਦੀਆਂ ਔਰ ਅਜ ਤੱਕ ਉਠ ਰਹੀਆਂ ਨੇ ਜਦ ਵੀ ਕਿਸੇ ਭੇੜੇ ਬੱਚੇ ਨੂੰ ਦੇਖੀਦਾ ਹੈ ਅਨਰਥ ਕਰਦਿਆਂ ਹੋਇਆਂ ਬੱਚੇ ਨੂੰ ਦੇਖੀਦਾ ਹੈ ਔਰ ਸੁਤੇ ਸਿ ਸੁਭਾਵਕ ਰਸਨਾ ਤੋਂ ਨਿਕਲ ਜਾਂਦਾ ਹੈ ਭੈੜੀ ਹੈ ਤੇਰੀ ਮਾਂ ਲਾਨਤ ਹੈ ਤੇਰੀ ਜਨਨੀ ਤੇ ਪਰ ਕੋਈ ਬੱਚਾ ਮਹਾਨ ਹੈ ਪਾਵਨ ਹੈ ਪਵਿੱਤਰ ਹੈ ਚੰਗੇ ਖਿਆਲਾਂ ਦਾ ਮਾਲਕ ਹੈ ਤਾਂ ਉਸ ਨੂੰ ਵੇਖ ਕੇ ਇੱਕਦਮ ਜ਼ਬਾਨ ਤੋਂ ਇਹ ਸ਼ਬਦ ਨਿਕਲਦੇ ਨੇ ਧੰਨ ਹੈ ਤੇਰੀ ਮਾਂ ਦਨ ਹੈ ਤੇਰੀ ਜਨਨੀ ਸ਼ਾਬਾਸ਼ ਹੈ ਉਸ ਮਾਂ ਨੂੰ ਜਿਸ ਨੇ ਤੈਨੂੰ ਜਨਮ ਦਿੱਤਾ ਚੰਗਿਆਈ ਕੀਤੀ ਬੱਚੇ ਨੇ ਸ਼ੁਭ ਕਰਮ ਕਰ ਰਿਹਾ ਹੈ ਬੱਚਾ ਚੰਗੇ ਵਿਚਾਰ ਬੱਚੇ ਦੇ ਨੇ ਧਨ ਧਨ ਕਹਿਲਾਈ ਜਾ ਰਹੀ ਹੈ ਮਾਂ ਪੂਜੀ ਜਾ ਰਹੀ ਹੈ ਮਾਂ ਇਹ ਐਵੇਂ ਨਹੀਂ ਇਸ ਦੇ ਵਿੱਚ ਬਹੁਤ ਵੱਡਾ ਰਹਿਸ ਹੈ ਸੰਤ ਬਾਬਾ ਅਦਰ ਸਿੰਘ ਉਨ੍ਹਾਂ ਦੀ ਜੀਵਨ ਦੀ ਇੱਕ ਕਥਾ ਹੈ ਕਿ ਅੱਧੀ ਰਾਤ ਨੂੰ ਉਨ੍ਹਾਂ ਨੇ ਆਪਣੇ ਮਾਤਾ ਦੇ ਕਦਮਾਂ ਦੇ ਉੱਤੇ ਸਿਰ ਰੱਖਿਆ ਔਰ ਕਾਫੀ ਲੰਬੇ ਸਮੇਂ ਤੱਕ ਸਿਰ ਚੁਕਿਆ ਨਹੀਂ ਬਿਰਧ ਮਾਂ ਦੀ ਅੱਖ ਖੁੱਲ ਗਈ ਕੀ ਦੇਖਦੀ ਹੈ ਕਿ ਸਾਰੇ ਭਗਤ ਗੁਣੀ ਜਨ ਜਿਹਦੇ ਕਦਮਾਂ ਤੇ ਸਿਰ ਰੱਖਦੇ ਨੇ ਉਹ ਆਪਣਾ ਸਿਰ ਮੇਰੇ ਕਦਮਾਂ ਤੇ ਰੱਖੀ ਬੈਠਾ ਰੋਂਦੀ ਹੋਈ ਮਾਂ ਕਹਿਣ ਲੱਗੀ ਬੱਚਾ ਕੀ ਹੋ ਗਿਆ ਤੈਨੂੰ ਅਧੀ ਰਾਤ ਨੂੰ ਉੱਠਿਆ ਹੈ ਖੈਰ ਤੇ ਹੈ ਸੁਖ ਤੇ ਹੈ ਤੂੰ ਆਪਣਾ ਪਵਿੱਤਰ ਮੱਥਾ ਮੇਰੇ ਕਦਮਾਂ ਤੇ ਰੱਖਿਆ ਹੈ ਹੱਥ ਜੋੜ ਕੇ ਬਾਬਾ ਤਰਸਿੰਗ ਕਹਿ ਰਹੇ ਨੇ ਤੇਰੇ ਰਾਹੀ ਮੈਂ ਸੰਸਾਰ ਤੇ ਆਇਆ ਤੂੰ ਦੁਆਰ ਨਾ ਬਣਦੇ ਇਹ ਨਿਰੰਕਾਰ ਦੇ ਮਿਲਣ ਦਾ ਮੈਨੂੰ ਇਹ ਔਸਰ ਵੀ ਨਹੀਂ ਮਿਲਣਾ ਸੀ ਤੂੰ ਧਨ ਹੈ ਦਿਨ ਦੀ ਤਾਰੀਖੀ ਦੇ ਵਿੱਚ ਲੋਕੀ ਦਿਨ ਦੇ ਚਾਨਣੇ ਚ ਦਿਨ ਦੇ ਪ੍ਰਕਾਸ਼ ਦੇ ਵਿੱਚ ਲੋਕੀ ਮੇਰੇ ਚਰਨਾਂ ਤੇ ਮੱਥਾ ਟੇਕਦੇ ਨੇ ਰਾਤ ਦੀ ਤਾਰੀਖੀ ਦੇ ਵਿੱਚ ਮੈਂ ਆਪਣਾ ਸਿਰ ਤੇਰੇ ਕਦਮਾਂ ਤੇ ਰੱਖਿਆ ਕਰਾਂਗਾ ਤਾਂ ਕਿ ਰੋਜ਼ ਧੰਨਵਾਦ ਕਰ ਸਕਾਂ ਰੋਜ਼ ਸ਼ੁਕਰਾਨਾ ਕਰ ਸਕਾਂ ਰੋਜ਼ ਮੱਥਾ ਟੇਕ ਸਕਾਂ ਤੋਂ ਨੇਕ ਪੁਰਸ਼ਾਂ ਨੂੰ ਦੇਖ ਕੇ ਮਾਂ ਨੂੰ ਜੋ ਧਨ ਧਨ ਆਖਿਆ ਜਾਂਦਾ ਹੈ ਐਵੇਂ ਨਹੀਂ ਮਾਂ ਦੀ ਆਪਣੀ ਮਹਾਨਤਾ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਬਣੀ ਹੋਈ ਪਰੰਪਰਾ ਮर्यादा ਅਨਸਾਰ ਹੁਕਮ ਅਨਸਾਰ ਐ ਜੀ ਤੇਰਾ ਗਰਭ ਦੇ ਚ ਪ੍ਰਵੇਸ਼ ਹੋਇਆ ਤੇਰਾ ਜਨਮ ਹੋ ਗਿਆ ਪਹਿਲੇ ਪਹਿਰੇ ਰਹਿਣ ਕੇ ਵਣ ਜਾ ਰਿਹਾ ਮਿਤਰਾ हुकम पाया गरवास उर्ध तप अंतर करे वन जा रिया मित्रा खसम से अरदास तू थे भावे गर्भ दे शरीर करके उल्टा सी सिर थले पैर उपरे वसंदड़ो कोहतड़े थाए नानक सो धड़ी क्यों विसारे हो उधरे जिस दे ना है तेनु पता है ਕਿ ਸਿਰ ਤੇਰਾ ਉਲਟਾ ਸੀ ਥੱਲੇ ਸੀ ਪੈਰ ਤੇਰੇ ਉੱਪਰ ਸਨ ਇਸ ਹਾਲਤ ਵਿੱਚ ਧੋ ਰਿਹਾ ਹੈ ਕਿਸ ਆਸਰੇ ਤੇ ਰਿਹਾ ਹੈ ਉਧਰ ਹੈ ਜਿਸ ਦੇ ਨਾ ਹੈ ਤੇਰੇ ਕੋਲ ਪ੍ਰਮਾਤਮਾ ਦਾ ਚਿੰਤਨ ਸੀ ਤੇਰੇ ਕੋਲ ਪ੍ਰਮਾਤਮਾ ਦੀ ਯਾਦ ਸੀ ਤੂੰ ਉਸ ਦੇ ਅੱਗੇ ਅਰਦਾਸ ਕਰ ਰਿਹਾ ਸੀ ਉਸ ਅਰਦਾਸ ਨੇ ਤੈਨੂੰ ਜਠਰ ਅਗਨੀ ਵਿੱਚ ਜਲਨ ਨਹੀਂ ਦਿੱਤਾ ਉਸ ਪ੍ਰਾਰਥਨਾ ਨੇ ਤੈਨੂੰ ਜਠਰ ਅਗਨੀ ਦੇ ਵਿੱਚ ਵੀ ਸੁਖ ਦਿੱਤਾ ਆਨੰਦ ਦਿੱਤਾ ਸਕੂਨ ਦਿੱਤਾ ਸਾਡੇ ਦੇਸ਼ ਦੇ ਤਮਾਮ ਸੰਤ ਜਨਾਂ ਨੇ ਗਰਭ ਕਾਲ ਦੇ ਬੱਚੇ ਨੂੰ ਜਨਮ ਦੇ ਬੱਚੇ ਨੂੰ ਬ੍ਰह्मज्ञानी ਮੰਨੇ ਹੈ ਜਨਮ ਦੇ ਬੱਚੇ ਨੂੰ ਬ੍ਰह्मज्ञानी ਮੰਨੇ ਹੈ ਬਚਪਨਾ ਬ੍ਰह्मज्ञानी ਨਹੀਂ ਨਾ ਜਵਾਨੀ ਨਾ ਬਿਰਧ ਅਵਸਥਾ ਹਰ ਮਨੁੱਖ ਦੀ ਇੱਕ ਅਵਸਥਾ ਐਸੀ ਹੈ ਜੋ ਬ੍ਰह्म ਗਿਆਨ ਕਹਿੰਦੀ ਹੈ ਇੱਕ ਅਵਸਥਾ ਐਸੀ ਹੈ ਜਿਹਦੇ ਵਿੱਚ ਉਹ ਸੰਤ ਹੈ ਇੰਜ ਕਹਿ ਲਓ ਜਨਮ ਸਮੇਂ ਹਰ ਮਨੁੱਖ ਸੰਤ ਹੈ ਮਰਨ ਸਮੇਂ ਕਰੀਬਨ ਕਰੀਬਨ ਬਹੁਤ ਸਾਰੇ ਦੈਤੀ ਹੁੰਦੇ ਨੇ ਜਨਮ ਸਾਰਿਆਂ ਦਾ ਹੀ ਸਫਲ ਹੈ ਮਰਨ ਸਫਲ ਨਹੀਂ ਹੈ ਔਰ ਪੂਰਨ ਸਫਲ ਉਸ ਨੂੰ ਮੰਨੀਏ ਜਿਸ ਦਾ ਮਰਨਾ ਸਫਲ ਹੋਵੇ ਜਨਮ ਤੇ ਸਾਰੇ ਹੀ ਸਾਰਿਆਂ ਦਾ ਸੰਤਾਂ ਦੀ ਤਰ੍ਹਾਂ ਗਰਭਕਾਲ ਦੇਚ ਸਾਰੇ ਦੇ ਸਾਰੇ ਸੰਤ ਨੇ ਸੰਤ ਸਮਾਧੀ ਦੇ ਚੋਂਦਾ ਹੈ ਗਰਭਕਾਲ ਦਾ ਬੱਚਾ ਸਮਾਧੀ ਦੇਚ ਹੈ ਅਗਰ ਧਰਤੀ ਤੇ ਆ ਕੇ ਜੀਵਨ ਪ੍ਰਾਪਤ ਕਰਕੇ ਅਗਰ ਕੁਝ ਅਭਿਆਸੀ ਭੋਰਾ ਲਬਦੇ ਰਹਨੇ ਜ਼ਮੀਨ ਦੇ ਥੱਲੇ ਜਾ ਕੇ ਗੁਫਾ ਦੇਚ ਬੈਠ ਕੇ ਅਭਿਆਸ ਕਰਨ ਦੀ ਕੋਸ਼ਿਸ਼ ਕਰਦੇ ਰਹੇ ਨੇ ਪਹਾੜਾਂ ਦੀਆਂ ਗੁਫਾਵਾਂ ਦੇ ਵਿੱਚ ਬੈਠ ਕੇ ਸਾਧਨਾ ਕਰਦੇ ਰਹੇ ਨੇ ਇਹ ਪਹਾੜ ਦੀ ਗੁਫਾ ਮਾਂ ਦਾ ਗਰਭ ਇਹ ਧਰਤੀ ਦੇ ਥੱਲੇ ਦੀ ਗੁਫਾ ਇਹ ਮਾਂ ਦਾ ਗਰਭ ਚੇਤ ਅਚੇਤ ਅਵਸਥਾ ਦੇ ਵਿੱਚ ਇਸ ਗਰਭ ਦੀ ਤਲਾਸ਼ ਵਿੱਚ ਜਿਸ ਵਿੱਚ ਇਹ ਸਮਾਧੀ ਲੀਨ ਰਹਿ ਚੁੱਕਿਆ ਹੈ ਜਿਸ ਵਿੱਚ ਇਸ ਨੇ ਸਮਾਧੀ ਦਾ ਆਨੰਦ ਮਾਣਿਆ ਹੈ ਇਹ ਉਸੇ ਥਾਂ ਨੂੰ ਲਬਰਿਆ ਇਹ ਭੋਰਾ ਨਹੀਂ ਲਬਰਿਆ ਇਹ ਗਰਮ ਲਬਰਿਆ ਇਹ ਗੁਫਾ ਨਹੀਂ ਲਬਰਿਆ ਇਹ ਗਰਮ ਲਬਰਿਆ ਔਰ ਅਜ ਵੀ 사ਦਕ ਲੋਗਾ ਨੂੰ ਗੁਫਾਵਾਂ ਪ੍ਰਭਾਵਿਤ ਕਰਦੀਆਂ ਰਹਿੰਦੀਆਂ ਅਜ ਵੀ ਅਭਿਆਸੀ ਲੋਗ ਕਰੀਬਨ ਕਰੀਬਨ ਸੋਚਦੇ ਨੇ ਧਰਤੀ ਦੀ ਗੋਦ ਦੇ ਚਲੇ ਜਾਈਏ ਧਰਤੀ ਦੀ ਗੋਦ ਮਾਂ ਦੀ ਕੁੱਖ ਹੈ ਧਰਤੀ ਦੀ ਗੋਦ ਮਾਂ ਦਾ ਗਰਵ ਹੈ ਪਹਾੜਾਂ ਦੀ ਇਹ ਗੁਫਾ ਦਰਸਲ ماں ਦਾ ਗਰਭ ਹੈ ਉੱਥੇ ਸਮਾਦੀ ਲੈਣ ਸੀ ਔਰ ਇਹ ਸੋਚਦਾ ਹੈ ਇਹ ਗਰਮਈ ਅਵਸਥਾ ਇੱਥੇ ਬਣ ਜਾਏ 12ਵੀਂ ਬਣ ਜਾਏ ਤਾਂ ਸ਼ਾਇਦ ਮੈਂ ਸਮਾਦੀ ਨਹੀਂ ਹੋ ਸਕਾਂ ਸ਼ਾਇਦ ਮੈਂ ਸਮਾਦੀ ਅਸਤਤ ਹੋ ਸਕਾਂ ਇਹ ਗੱਲਾਂ ਸੱਚ ਦੇ ਉੱਤੇ ਮਬਨੀ ਨੇ ਹਕੀਕਤ ਦੇ ਉੱਤੇ ਮਬਨੀ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਪਹਿਲੇ ਬਹਿਰੇ रहण के वण जा रिया मित्रा हुकम पया गरवास उर्द तप अंतर करे वण जा रिया मित्रा कसम सेती अरदास बामे शरीर उल्टा सी ध्यान सिद्धा सी अरदास कर रिया सी प्रार्थना कर रिया सी प्रभु दे अक्को समाधि लीन सी कहंदे ने मन खंडदा है कुछ देख के मन खंडदा है ਕੁਝ ਸੁਣ ਕੇ ਮਨ ਖਿੰਡਦਾ ਹੈ ਕੁਝ ਸਪਰਸ਼ ਕਰਕੇ ਇੰਦਰੀਆਂ ਜੈਸੇ ਜੈਸੇ ਸਪਰਸ਼ ਕਰਦੀਆਂ ਨੇ ਮਨ ਦਾ ਉਤਨਾ ਹੀ ਜ਼ਿਆਦਾ ਖੰਡਾਉ ਹੁੰਦਾ ਹੈ ਹੱਥ ਨੇੜਿਓਂ ਸਪਰਸ਼ ਕਰ ਸਕਦਾ ਹੈ ਕੰਨ ਤੇ ਅੱਖਾਂ ਦੂਰੋਂ ਸਪਰਸ਼ ਕਰਦੀਆਂ ਨੇ ਰੂਪ ਨੂੰ ਅੱਖ ਦੂਰੋਂ ਹੀ ਵੇਖ ਲੈਂਦੀ ਹੈ ਤਾਂ ਜਿੱਥੇ ਦ੍ਰਿਸ਼ਟੀ ਰੁਕੀ ਅੱਖ ਨੇ ਸਪਰਸ਼ ਕੀਤਾ ਕਿਸੇ ਰੂਪ ਨੂੰ ਕੰਨ ਨੇ ਕੋਈ ਦੂਰੋਂ ਧੁਨੀ ਸੁਣੀ ਤੋ ਕੰਨ ਨੇ ਸਪਰਸ਼ ਕੀਤਾ ਆਵਾਜ਼ ਨਾਲ ਕੰਨ ਦੀ ਜਿੱਥੇ ਤੱਕ ਪਹੁੰਚ ਹੈ ਔਰ ਅੱਖ ਜਿੰਨੀ ਦੂਰ ਤੋ ਸਪਰਸ਼ ਕਰ ਸਕਦੀ ਹੈ ਹੱਥ ਇਤਨਾ ਦੂਰ ਤੱਕ ਸਪਰਸ਼ ਨਹੀਂ ਕਰ ਸਕਦਾ ਇਹਦੀ ਤੇ ਮਾਮੂਲੀ ਜੀਆਂ ਵਿਥ ਹੈ ਔਰ ਛੂਏਗਾ ਸਪਰਸ਼ ਕਰੇਗਾ ਅੱਖ ਬੜੀ ਦੂਰ ਤੱਕ ਜਾਂਦੀ ਹੈ ਔਰ ਦੂਰੋਂ ਛੂੰਦੀ ਹੈ ਸਮਾਦੀ ਲੈਣੇ ਪੁਰਸ਼ ਆਪਣੇ ਇੰਦਰੀਆਂ ਨੂੰ